ਸਰਕਾਰੀ ਪ੍ਰਾਪਰਟੀ, ਸਰਕਾਰੀ ਜ਼ਮੀਨ ਦੇ ਵਿੱਚ ਜਾਂ ਜਿੱਦਾਂ ਕੋਈ ਪੰਚਾਇਤੀ ਲਾ ਲਓ, ਕੋਈ ਸ਼ਾਮਲਾਟ ਲਾ ਲਓ, ਉਹਦੇ ਵਿੱਚ ਕਿਸੇ ਨੇ ਘਰ ਬਣਾਇਆ ਤਾਂ ਉਹਦਾ ਮੈਨੂੰ। ਅੱਜ 11 ਵਜੇ dera baba nanak ਦੇ ਵਿੱਚ ਜਿੰਨੇ MC ਸਾਹਿਬਾਨ ਸੀ, ਉਹਨਾਂ ਦੇ ਨਾਲ ਅੱਜ ਨਸ਼ਿਆਂ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀ। ਹੁਣ 12 ਵਜੇ ਜਿੰਨੇ ਵੀ ਸਾਡੇ ਏਰੀਏ ਦੇ ਮਾਨਯੋਗ ਸਰਪੰਚ ਸਾਹਿਬ ਹੈਗੇ ਨੇ, ਉਹਨਾਂ ਸਾਰਿਆਂ ਦੇ ਨਾਲ ਅੱਜ ਨਸ਼ਿਆਂ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਆ ਅਤੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਕਿ ਜੇ ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ ਤਾਂ ਉਹਦੀ ਸਾਨੂੰ ਇਨਫੋਰਮੇਸ਼ਨ ਦਿਓ। ਜੇ ਕਿਸੇ ਨੇ ਸਰਕਾਰੀ ਜਗ੍ਹਾ 'ਚ ਕੋਈ ਆਪਣੀ ਪ੍ਰਾਪਰਟੀ ਬਣਾਈ ਹੋਈ ਆ, ਉਹਦੇ ਬਾਰੇ ਵੀ ਦੱਸੋ, ਐਕਸ਼ਨ ਲਵਾਂਗੇ। ਜੇਕਰ ਇਸ ਤੋਂ ਇਲਾਵਾ ਜੇ ਕੋਈ ਹੋਰ ਨਸ਼ੇ ਦੇ ਸੰਬੰਧ 'ਚ ਕੋਈ ਨੋਟਿਸ 'ਚ ਗੱਲ ਆਉਂਦੀ ਆ, ਸਾਨੂੰ ਉਹ ਵੀ ਦੱਸਣ। ਅਤੇ ਬਾਕੀ ਜੇਕਰ ਕਿਸੇ ਪਿੰਡ 'ਚ, ਸਾਰਿਆਂ ਪਿੰਡਾਂ ਵਿੱਚੋਂ ਕਿਤੇ ਪਿੰਡਾਂ 'ਚ ਨਸ਼ਾ ਨਹੀਂ ਵਿਕ ਰਿਹਾ, ਤਾਂ ਉਹ ਸਰਪੰਚ ਸਾਹਿਬਾਨ ਪਿੰਡ ਦਾ ਇੱਕ ਮਤਾ ਪਾ ਕੇ ਸਾਨੂੰ ਦੇਣ ਕਿ ਸਾਡੇ ਪਿੰਡ 'ਚ ਨਸ਼ਾ ਨਹੀਂ ਵਿਕ ਰਿਹਾ ਜੀ। ਇਹ ਗੱਲ ਕਹੀ ਆ ਕਿ ਅਸੀਂ ਅੱਜ ਤੋਂ ਬਾਅਦ ਨਸ਼ਾ ਵੇਚਣ ਵਾਲਿਆਂ ਦੇ ਮਗਰ ਨਹੀਂ ਆਉਣਾ ਅਤੇ ਨਾ ਉਹਨਾਂ ਦੇ ਖਿਲਾਫ ਅਸੀਂ ਕੋਈ ਐਕਸ਼ਨ ਜਿਹੜਾ ਵਾ ਉਹ ਹੋਊਗਾ ਪੂਰਾ।
ਸਰ, ਜਿਹੜਾ ਡੇਰੇ ਗੋਲੀਆਂ ਦਾ ਇੱਕ ਰੌਲਾ ਬੜਾ ਕਿ ਜਿਹੜੇ ਲੋਕੀ ਉੱਥੇ ਨਸ਼ੇ ਵਾਲੀਆਂ ਗੋਲੀਆਂ ਲੈ ਕੇ ਤੇ ਬਾਹਰ ਵੇਚਦੇ ਨੇ, ਉਹਨਾਂ ਬਾਰੇ ਕੀ?
ਉਹ ਮੈਂ ਪਹਿਲਾਂ ਵੀ ਮੀਟਿੰਗ ਦੱਸਿਆ ਸੀ ਵੀ ਉਹਨਾਂ ਦੀ ID ਬਣੀ ਹੋਈ ਆ, ਜਿਹੜੇ ਆ ਉਹ ਉੱਥੋਂ ਲੈਂਦੇ ਆ। ਜੇ ਕੋਈ ਉਹ ਤੋਂ ਇਲਾਵਾ ਹੋਰ ਕੋਈ ਹੋਊਗਾ, ਉਹਦੇ ਖਿਲਾਫ ਐਕਸ਼ਨ ਲਵਾਂਗੇ ਜੀ।
ਹੋਈ ਐਸਐਚਓ ਸਾਹਿਬ ਵੱਲੋਂ।
ਹਾਂਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ ਆ ਸਾਡੇ SHO ਸਰਦਾਰ ਸਤਪਾਲ ਸਿੰਘ ਜੀ ਵੱਲੋਂ, ਇਹ ਸਮੂਹ ਸਰਪੰਚਾਂ ਨੂੰ, ਪੰਚਾਂ ਨੂੰ ਸੱਦਿਆ ਗਿਆ ਹੈ। ਸਾਡੇ ਬਲਾਕ ਲੈਵਲ ਦੀ ਸਾਡੀ ਮੀਟਿੰਗ ਸੀ। ਇਸ ਦੇ ਵਿੱਚ ਸਾਡੇ SHO ਸਾਹਿਬ ਨੇ ਸਾਨੂੰ ਜਾਣੂ ਕਰਵਾਇਆ ਵਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਐਕਸ਼ਨ ਚੱਲ ਰਿਹਾ ਵਾ, ਉਹ ਸ਼ਲਾਘਾਯੋਗ ਕਦਮ ਆ ਜਿਹੜਾ ਇਹਨਾਂ ਨੇ ਕੀਤਾ ਹੋਇਆ ਵਾ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ, ਤਕਰੀਬਨ ਹਰ ਪਿੰਡ ਦੇ ਵਿੱਚ ਹੀ ਨਸ਼ਾ ਸੀਗਾ, ਨਸ਼ਾ ਵਿਕਦਾ ਵੀ ਸਨ, ਨਸ਼ਾ ਕਰਦੇ ਵੀ ਸਨ। ਇਹਨਾਂ ਨੇ ਸਾਨੂੰ ਜਾਣੂ ਕਰਵਾਇਆ ਕਿ ਸਰਕਾਰ ਇਸ ਚੀਜ਼ ਨੂੰ ਬੜੀ ਗੰਭੀਰਤਾ ਨਾਲ ਲੈ ਰਹੀ ਹੈ ਤੇ ਸਾਨੂੰ ਇਸ ਗੱਲ ਦੀ ਮੈਂ ਸਮਝਦਾ ਹਦਾਇਤ ਵੀ ਆ ਕਿ ਜਿਹੜੇ ਨਸ਼ੇ ਵੇਚਦੇ ਆ, ਸਾਨੂੰ ਉਹਨਾਂ ਦਾ ਸਹਿਯੋਗ ਨਹੀਂ ਕਰਨਾ ਚਾਹੀਦਾ, ਉਹਨਾਂ ਦੇ ਮਗਰ ਨਹੀਂ ਆਉਣਾ ਚਾਹੀਦਾ। ਸਰਪੰਚ ਹੋਣ ਦੇ ਨਾਤੇ ਉਹਨਾਂ 'ਤੇ ਬਣਦੀਆਂ ਕਾਰਵਾਈਆਂ ਜਿਹੜੀਆਂ ਸਰਕਾਰ ਕਰ ਰਹੀ ਆ। ਅਸੀਂ SHO ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਇਸ ਚਿੱਕੜ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਆ, ਸਾਡੇ ਸਮਾਜ ਨੂੰ ਸਾਫ਼ ਸੁਥਰਾ ਬਣਾਉਣ ਦੀ ਜਿਹੜੀ ਆ ਸਾਨੂੰ ਵਿਸ਼ਵਾਸ ਦਿਵਾਇਆ, ਉਮੀਦ ਦਿੱਤੀ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸਾਡੇ ਆਪਣੇ ਵੀ ਨਗਰ ਦੇ ਵਿੱਚ ਇਹ ਬੜੀਆਂ ਮੁਸ਼ਕਲਾਂ ਸਨ ਨਸ਼ੇ ਦੀਆਂ, ਤੇ ਮੈਂ ਸਮਝਦਾ ਕਿ ਕਾਫੀ ਹੱਦ ਤੱਕ 80% ਤੋਂ ਉੱਪਰ ਜਿਹੜਾ ਵਾ ਨਸ਼ਾ ਹੁਣ ਕੰਟਰੋਲ ਹੈ ਪਿੰਡਾਂ ਦੇ ਵਿੱਚ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਔਰ ਪੰਜਾਬ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਸਾਫ਼ ਸੁਥਰਾ ਮਾਹੌਲ, ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ ਜਾਏਗਾ। ਬਹੁਤ ਮਿਹਰਬਾਨੀ ਸਰਕਾਰ ਦੇ, ਧੰਨਵਾਦੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।